ਛੱਡ ਦੋ।
ਮੇਰਾ ਨਾਮ ਹੈ ਡਾਕਟਰ ਸੰਜੇ ਸ਼ਰਮਾ ਜੀ।
ਅੱਜ ਕਿੱਥੇ ਦੀ ਗੱਲ ਹੈ, ਘਟਨਾ ਕੀ ਹੋਈ?
ਇਹ ਸਰਦਾਰ ਸਿੰਘ ਜੰਜ ਘਰ ਦੀ ਗੱਲ ਹੈ, ਛੋਣੀ ਮਹੱਲੇ ਦੀ।
ਅੱਛਾ, ਕੀ ਹੋਇਆ?
ਰਾਤ ਨੂੰ 10:30 ਵਜੇ ਅਚਾਨਕ ਬਿਲਡਿੰਗ ਗਿਰ ਗਈ ਜੀ। ਬਿਲਡਿੰਗ ਗਿਰਨ ਕਰਕੇ ਸਾਡੀ ਗੱਡੀ ਡੈਮੇਜ ਹੋ ਗਈ ਪੂਰੀ।
ਕੀ ਹੋਇਆ ਨੁਕਸਾਨ?
ਹੋਇਆ ਪਤਾ ਨਹੀਂ ਲੱਗਿਆ ਜੀ ਕੁਛ, ਉੱਪਰ ਬਿਲਡਿੰਗ ਗਿਰ ਗਈ ਜੀ ਦੀਵਾਰ ਤੇ।
ਪੁਰਾਣੀ ਕੰਧ ਸੀ?
ਕੰਧ ਪੁਰਾਣੀ ਸੀ ਕਾਫੀ ਚਿਰ।
ਗੱਡੀ ਨੰਬਰ ਕੀ ਕੀ ਗੱਡੀ ਹੈ?
PV 91F 4632 ਜੀ।
ਕਿੰਨਾ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਪੂਰੀ ਡੈਮੇਜ ਹੋ ਗਈ ਜੀ।
ਕਿਹਦਾ ਕਸੂਰ ਕਰਦੇ ਹੋ?
ਦੇਖੋ, ਕਸੂਰ ਇਹਦਾ ਜਿਹੜੇ ਆਪਣੇ ਮਾਲਕ ਹੈਗੇ ਜੰਜ ਘਰ ਦੇ, ਉਹਨਾਂ ਦਾ ਕਸੂਰ ਹੈ। ਬਿਲਡਿੰਗ ਅਨਸੇਫ ਹੈਗੀ ਹੈ ਜੀ।
ਮੇਰਾ ਨਾਮ ਹਰਜਿੰਦਰ ਸਿੰਘ, ਛਾਉਣੀ ਮਹੱਲਾ, ਵਾਰਡ ਨੰਬਰ 84। ਜਿਹੜੀ ਇਹ ਬਾਰਿਸ਼ ਦੇ ਇੱਕ ਨੁਕਸਾਨ ਕਰਕੇ ਨਹੀਂ, ਬਿਲਡਿੰਗ ਦੀ ਖਸਤਾ ਹਾਲਤ ਕਰਕੇ ਨੁਕਸਾਨ ਹੋਇਆ, ਜਿਹੜੀ ਇਹ ਕਾਰ ਡੈਮੇਜ ਹੋਈ ਆ, ਜਿਹੜੀ ਡਿੱਗੀ ਆ। ਔਰ ਪ੍ਰਸ਼ਾਸਨ ਨੂੰ ਤੇ ਜਿਹੜੇ ਬਿਲਡਿੰਗ ਮਾਲਕ ਨੂੰ ਬਹੁਤ ਵਾਰ ਕਹਿ ਚੁੱਕੇ ਆ ਇਹ, ਔਰ ਉਹਨੇ ਥੋੜੇ ਦਿਨ ਪਹਿਲਾਂ ਇੱਕ ਨੀਚੇ ਨੀਚੇ ਕਾਂਡੀ ਪਲਸਤਰ ਕਰਾ ਦਿੱਤਾ, ਜਦ ਕਿ ਬਿਲਡਿੰਗ ਸਾਰੀ ਦੀ ਸਾਰੀ ਡੈਮੇਜ ਆ, ਗਿਰਾ ਕੇ ਦੁਬਾਰਾ ਇਹ ਬਣਨ ਵਾਲੀ ਹੈਗੀ ਆ। ਕਿਰਪਾ ਕਰਕੇ ਮਿਹਰਬਾਨੀ ਕਰੋ, ਇਹ ਜੇ ਮਾਲਕ ਔਰ ਜਿਹੜਾ ਪ੍ਰਸ਼ਾਸਨ ਆ, ਇਹ ਜਿਹੀਆਂ ਅਨਸੇਫ ਬਿਲਡਿੰਗਾਂ ਨੂੰ ਗਿਰਾਇਆ ਜਾਵੇ, ਉਹਨਾਂ ਦੇ ਮਾਲਕਾਂ ਨੂੰ ਨੋਟਿਸ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਦੁਬਾਰਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਲੱਗਦਾ ਬਚਾਅ ਹੋ ਗਿਆ ਨੇ ਬਰਸਾਤ ਦਾ ਮੌਸਮ ਦੇ ਵਿੱਚ ਕਰਨਾ ਚਾਹੀਦਾ ਪੁਰਾਣੀ ਬਿਲਡਿੰਗਾਂ ਨੂੰ, ਕਿੱਦਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਪੁਰਾਣੀ?
ਇਹ ਅਜੇ ਵੀ ਕੋਈ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਅਜੇ ਵੀ ਕੋਈ ਭਰੋਸਾ ਨਹੀਂ, ਕਿਉਂਕਿ ਉਹ ਤੁਸੀਂ ਦੇਖ ਸਕਦੇ ਹੋ ਪਿੱਪਲ ਦੀਆਂ ਜੜ੍ਹਾਂ ਦੀਵਾਰ ਦੇ ਵਿੱਚ ਨੇ ਇਸ ਟਾਈਮ। ਕਦੇ ਵੀ ਪਿੱਪਲ ਦੀਆਂ ਜੜ੍ਹਾਂ ਨਾਲ ਧੱਕਾ ਵੱਜ ਸਕਦਾ ਤੇ ਸਾਰੀ ਸਾਰੀ ਬਿਲਡਿੰਗ ਥੱਲੇ ਆ ਸਕਦੀ ਆ ਤੇ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ।
ਮਾਲਕਾਂ ਨੂੰ ਕੀ
ਮਾਲਕਾਂ ਨੂੰ ਇਤਲਾਹ ਦੇ ਦਿੱਤੀ ਆ, ਬਾਕੀ ਦੇਖਦੇ ਹੁਣ ਕੀ ਕਰਦੇ ਨੇ।
ਕਸੂਰ ਕਿਹਦਾ ਕਰ?
ਕਸੂਰ ਤਾਂ ਅਸਲੀਅਤ 'ਚ ਤਾਂ ਕਾਰਪੋਰੇਸ਼ਨ ਦਾ ਔਰ ਬਿਲਡਿੰਗ ਮਾਲਕ ਦਾ। ਕਾਰਪੋਰੇਸ਼ਨ ਇਹ ਜਿਹੀਆਂ ਅਨਸੇਫ ਬਿਲਡਿੰਗਾਂ ਤੇ ਧਿਆਨ ਨਹੀਂ ਦਿੰਦੀ, ਜਦ ਕਿ ਉਹਨਾਂ ਦੇ ਇੰਸਪੈਕਟਰ ਜਾਂ ਉਹਨਾਂ ਦੇ ਹੋਰ ਜਿਹੜੇ ਵਰਕਰ ਆ, ਹਮੇਸ਼ਾ ਇੱਥੋਂ ਆਉਂਦੇ ਜਾਂਦੇ ਨੇ ਮੁਹੱਲੇ 'ਚੋਂ। ਔਰ ਜਿਹੜਾ ਮਾਲਕ ਆ, ਜਦ ਉਹਨੂੰ ਇਤਲਾਹ ਦਿੱਤੀ ਗਈ ਆ ਤਾਂ ਕਿਉਂ ਨਹੀਂ ਉਸਨੇ ਬਿਲਡਿੰਗ ਕਰਾਈ? ਉਸ ਦਾ ਫਰਜ਼ ਬਣਦਾ ਸੀ ਕਿ ਮੈਂ ਬਿਲਡਿੰਗ ਕਰਾ ਦਾਂ, ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਕਰਾਂ।
ਇਹ ਬੜੀ ਦੇਰ ਦੀ ਹੈ ਜਿਹੜੀ ਬਿਲਡਿੰਗ, 70 80 ਸਾਲ ਪੁਰਾਣੀ ਬਿਲਡਿੰਗ ਹੈ ਔਰ ਇਹਨੂੰ ਬੰਦ ਹੋਇਆਂ ਨੂੰ ਵੀ 15 20 ਸਾਲ ਹੋ ਗਏ, ਜਿਹਦੇ ਅੰਦਰ ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਜਦ ਕਿ ਕਈ ਵਾਰੀ ਇਹਦੀ ਕੰਪਲੇਂਟ ਕਰ ਚੁੱਕੇ ਹਾਂ ਵੀ ਇਹ ਜਿਹੜੀ ਖਸਤਾ ਹਾਲਤ ਵਿੱਚ ਬਿਲਡਿੰਗ ਹੈ, ਬਿਲਡਿੰਗ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਡਿੱਗਣ ਦੀ ਕਗਾਰ 'ਤੇ ਹੈ। ਔਰ ਇਹਦੇ ਅੰਦਰ ਜਿਹੜੇ ਹੈ ਇਹ ਆਦਮੀ ਤੋਂ ਵੱਡੇ ਵੱਡੇ ਜਿਹੜੇ ਬੂਟੇ ਹੋਏ ਹੋਏ ਆ, ਅੰਦਰ ਜਿਹੜੇ ਸੱਪ ਨੇਵਲੇ ਆ, ਸਾਹਮਣੇ ਦੁਕਾਨਾਂ, ਸਾਡੀਆਂ ਦੁਕਾਨਾਂ ਦੇ ਵਿੱਚ ਆ ਕੇ ਵੜਦੇ ਆ, ਲੇਕਿਨ ਕੋਈ ਸੁਣਵਾਈ ਨਹੀਂ। ਧੱਕੇ ਨਾਲ ਪਹਿਲਾਂ ਇੱਥੇ ਜੱਜ ਘਰ ਹੁੰਦਾ ਸੀ, ਧੱਕੇ ਨਾਲ ਇਹ ਸਾਰੀਆਂ ਦੁਕਾਨਾਂ ਖਾਲੀ ਕਰਾ ਕੇ ਇਹਨਾਂ ਨੇ ਕਬਜ਼ਾ ਕੀਤਾ ਹੈ। ਜਦ ਕਿ ਇਹ ਜਿਹੜਾ ਜਗ੍ਹਾ ਜਿਹੜੀ ਹੈਗੀ ਹੈ, ਉਹ ਦਾਨ ਕੀਤੀ ਹੋਈ ਜਗ੍ਹਾ ਹੈ, ਜਿਹਦੇ ਵਿੱਚ ਕੁਝ ਨਹੀਂ ਬਣ ਸਕਦਾ, ਲੇਕਿਨ ਇਹ ਲੋਕ ਇਹਨਾਂ ਨੇ ਜ਼ਬਰਦਸਤੀ ਇਹਦੇ ਬਣਾ ਕੇ ਛੱਡੀ ਹੋਈ ਹੈ।
ਲੱਗਦਾ ਇਹ ਇਲਾਕੇ ਦੇ ਐਮਐਲਏ ਨੂੰ ਦਖਲ ਦੇਣੀ ਚਾਹੀਦੀ ਹੈ।
ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਵੀ ਅਸੀਂ ਦੋ ਚਾਰ ਵਾਰੀ ਰਿਕੁਐਸਟ ਕੀਤੀ ਹੈ ਵੀ ਇਹਦੇ ਬਾਰੇ ਕੁਝ ਕਰੋ। ਉਹ ਕਹਿੰਦੇ ਇਹਨਾਂ ਕੋਲ ਹੈ ਹੀ ਕੱਖ ਨਹੀਂ, ਕਾਗਜ਼ ਹੀ ਹੈ ਨਹੀਂ, ਕੁਝ ਨਹੀਂ ਹੈਗਾ। ਇੱਕ ਕੇਸ ਚੱਲ ਰਿਹਾ ਜ਼ਰੂਰ, ਉਹਨਾਂ ਨੇ ਸਟੇ ਲਿਆ ਹੋਇਆ ਇੱਕ ਦੁਕਾਨਦਾਰ ਨੇ, ਉਹਦੇ ਕਰਕੇ ਇੱਕੋ ਗੱਲ ਕਹਿੰਦੇ ਆ ਜੀ ਇਹ ਸਟੇ ਹੈ ਜੀ, ਸਟੇ ਹੈ ਜੀ, ਸਟੇ ਹੈ ਜੀ।
ਲੱਗਦਾ ਜਾਨ ਮਾਲ ਦਾ ਖਤਰਾ ਹੋ ਸਕਦਾ ਲੋਕਾਂ
ਬਿਲਕੁਲ ਹੈ, ਹਰ ਟਾਈਮ ਇਹ ਹੈ ਜੀ, ਰਾਤ ਨੂੰ 10 ਮਿੰਟ ਪਹਿਲਾਂ ਮੇਰਾ ਬੱਚਾ ਗਿਆ ਇੱਥੋਂ, ਜਦੋਂ ਗਿਰੀ ਹੈ, ਸਿਰਫ 10 ਮਿੰਟ ਪਹਿਲਾਂ ਬੱਚਾ ਗਿਆ ਇੱਥੋਂ।
ਅਸੀਂ ਤਾਂ ਬੱਚੇ ਇਹੀ ਕਹਿੰਦੇ ਆ ਵੀ ਬੜੀ ਪੁਰਾਣੀ ਕੰਧ ਹੈਗੀ ਏ, ਜਾਂ ਤਾਂ ਇਹਨੂੰ ਕੁਛ ਤੋੜ ਭੰਨ ਕੇ ਇਹਦਾ ਕੁਛ ਬਣਾ ਦੇਣ ਜਾਂ ਫਿਰ ਇਹਨੂੰ ਗਰਾਊਂਡ ਕਰ ਦੇਣ। ਸਾਡੇ ਤਾਂ ਬੱਚਿਆਂ ਨੂੰ ਵੀ ਹਰ ਟਾਈਮ ਇਹਦੇ ਤੋਂ ਖਤਰਾ ਹੀ ਹੈ। ਹੁਣ ਰਾਤ ਕੰਧ ਗਿਰੀ ਹੈ, ਮੇਰੇ ਬੱਚੇ ਕਈ ਵਾਰੀ ਇੱਥੇ ਖੜੇ ਹੁੰਦੇ ਨੇ, ਬਾਈ ਚਾਂਸ ਹੀ ਕੱਲ ਬੇਟਾ ਮੇਰਾ ਖੜਾ ਨਹੀਂ ਸੀ ਇੱਥੇ ਤੇ ਬਚਾਅ ਹੋ ਗਿਆ। ਇਹਦੀ ਜੇ ਡਾਕਟਰ ਸੰਜੇ ਦੀ ਗੱਡੀ ਸਾਰੀ ਟੁੱਟ ਗਈ ਹੈ, ਸਾਡੀ ਗੱਡੀ ਵੀ ਇੱਥੇ ਖੜੀ ਹੁੰਦੀ ਹੈ। ਕੱਲ ਬਾਈ ਚਾਂਸ ਬੱਚੇ ਗਏ ਹੋਏ ਸੀ ਤੇ ਨਹੀਂ ਸੀ ਖੜੀ। ਅਸੀਂ ਤੇ ਇਹੀ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹਨੂੰ ਤੋੜ ਕੇ ਕੁਛ ਨਾ ਕੁਛ ਕਰਨ, ਜਾਂ ਗਰਾਊਂਡ ਕਰ ਦੇਣ ਜਾਂ ਇਹਨੂੰ ਬਣਾਉਣ।
ਸਰਕਾਰੀ ਜਗ੍ਹਾ ਜਾਂ ਪ੍ਰਾਈਵੇਟ ਆ?
ਨਹੀਂ ਜੀ, ਇਹ ਜਗ੍ਹਾ ਹੈ ਮੰਨਾ ਸਿੰਘ ਨਗਰ ਦੀ, ਮੰਨਾ ਸਿੰਘ ਜੀ ਦੀ ਹੈ। ਉਹਨਾਂ ਦਾ ਬੇਟਾ ਹੈ ਪਰਮਜੀਤ ਸਿੰਘ ਉਰਫ ਬਿੱਲੂ, ਉਹਨਾਂ ਦੀ ਜਗ੍ਹਾ ਹੈ। ਤੇ ਰਿਕੁਐਸਟ ਹੈ ਹੱਥ ਜੋੜ ਕੇ ਕਿ ਇਹਨੂੰ ਜਾਂ ਕੁਛ ਬਣਾਉਣ ਜਾਂ ਫਿਰ ਇਹਨੂੰ ਗਰਾਊਂਡ ਕਰ ਦੇਣ।
ਲੱਗਦਾ ਐਮਐਲਏ ਨੂੰ ਕਦਮ ਚੱਕਣਾ ਚਾਹੀਦਾ।
ਐਮਐਲਏ ਸਾਹਿਬ ਨੂੰ ਮੈਸੇਜ ਭੇਜ ਦਿੱਤਾ ਹੈ, ਆ ਜਾਣਗੇ ਉਹ ਵੀ।
ਉਹਨਾਂ ਨੂੰ ਕਹਿ ਤਾ ਵੀ ਇਸ ਤਰ੍ਹਾਂ ਕਿ ਪੁਰਾਣੀ ਜਿਹੜੀ ਬਿਲਡਿੰਗ ਆ?
ਨਹੀਂ, ਐਮਐਲਏ ਸਾਹਿਬ ਨਾਲ ਤਾਂ ਗੱਲ ਨਹੀਂ ਹੋਈ ਸੀ, ਉਹਨਾਂ ਦੇ ਬੇਟੇ ਨਾਲ ਹੋਈ ਸੀ, ਉਹ ਆਉਣਗੇ ਹੀ।